ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਫਾਰਮ ਤੇ ਗਏ ਸੀ ਤੇ ਜਿਹੜਾ ਵੀ ਆਪ ਸਬਜ਼ੀਆਂ ਲਗਾਉਂਦਾ, ਖਾਸ ਕਰ ਬਿਨਾਂ ਰੇਹ ਸਪਰੇਅ ਤੋਂ, ਤੇ ਬਹੁਤ ਹੀ ਵਧੀਆ ਲੱਗਦਾ, ਖੁਸ਼ੀ ਹੋਈ। ਲਠੇੜੀ ਪਿੰਡ ਆ ਰੋਪੜ ਜ਼ਿਲ੍ਹੇ ਦਾ। ਇਹਨਾਂ ਦੀ ਜਿਹੜੀ ਸਬਜ਼ੀ ਹੈ, ਇਹ ਜੀ ਰੋਪੜ ਜ਼ਿਲ੍ਹੇ ਵਿੱਚ ਵੀ ਜਾਂਦੀ ਹੈ ਮੰਡੀ 'ਚ ਤੇ ਮੋਹਾਲੀ ਵੀ ਜਾਂਦੀ ਹੈ। ਤੇ ਆਪਾਂ ਨੂੰ ਵੀ ਮੌਕਾ ਮਿਲਿਆ ਅੱਜ ਜਾਣ ਦਾ ਤੇ ਮੈਂ ਛੋਟੀ ਜਿਹੀ ਵੀਡੀਓ ਬਣਾਈ ਹੈ, ਬਹੁਤ ਵੱਡੀ ਨਹੀਂ ਬਣਾਈ। ਮੈਨੂੰ ਵਧੀਆ ਲੱਗਾ ਸਾਰਾ ਕੁਝ। ਆਪਾਂ ਇਹਨਾਂ ਤੋਂ ਸਬਜ਼ੀਆਂ ਵੀ ਖਰੀਦੀਆਂ। ਇਹ ਜੀ ਲੱਸੀ ਤੇ ਗੁੜ ਦੀ ਸਪਰੇਅ ਕਰਦੇ ਆ, ਧਤੂਰਾ ਕਈ ਹੋਰ ਇਹਨਾਂ ਨੇ ਲਾਏ ਹੋਏ ਆ ਉਹਨਾਂ ਦੀ। ਕੋਈ ਕੈਮੀਕਲ ਵਾਲੀ ਸਪਰੇਅ ਨਹੀਂ, ਕੋਈ ਯੂਰੀਆ ਨਹੀਂ। ਅਮਰੂਦ ਬਹੁਤ ਸੋਹਣੇ ਲੱਗੇ ਹੋਏ ਆ ਇਹਨਾਂ ਕੋਲ ਤੇ ਬਹੁਤ ਹੀ ਸਵਾਦ ਆ ਅਮਰੂਦ। ਆਪਾਂ ਇੱਕ ਤੋੜ ਕੇ ਟੇਸਟ ਵੀ ਕੀਤਾ ਸੀ। ਤੇ ਭਾਜੀ ਚੰਗੇ ਵਧੀਆ ਅਫਸਰ ਰਹੇ ਨੇ ਤੇ ਹੁਣ ਰਿਟਾਇਰ ਹੋਏ ਨੇ, ਕਿਉਂਕਿ ਜੀ ਆਪਣੀ ਹਰ ਇੱਕ ਦੀ ਜ਼ਰੂਰਤ ਆ। ਭਲਾ ਤੁਸੀਂ ਅੱਜ ਤੋਂ 5 ਸਾਲਾਂ ਬਾਅਦ ਮੁੜ ਪੋ, 2 ਸਾਲਾਂ ਬਾਅਦ, ਕਿਉਂਕਿ ਘਰ ਘਰ ਜਦੋਂ ਬਿਮਾਰੀ ਆ ਗਈ, ਪ੍ਰੋਬਲਮ ਆ ਗਈ, ਤੁਹਾਨੂੰ ਦੇਸੀ ਤੇ ਆਉਣਾ ਪੈਣਾ ਹੈ। ਤੇ ਬੰਦ ਗੋਭੀ, ਫੁੱਲ ਗੋਭੀ, ਗੰਢ ਗੋਭੀ, ਪਾਲਕ, ਬਾਥੂ, ਕਿਉਂਕਿ ਜਿੱਥੇ ਔਰਗੈਨਿਕ ਹੁੰਦਾ ਬਾਥੂ ਆਪਣੇ ਆਪ ਹੀ ਹੋ ਜਾਂਦਾ ਤੇ ਬਾਥੂ ਸਿਹਤ ਲਈ ਬਹੁਤ ਜ਼ਰੂਰੀ ਹੈ। ਤੇ ਨਿੰਬੂ ਲੱਗੇ ਹੋਏ ਆ, ਹਰ ਤਰ੍ਹਾਂ ਦਾ ਤਕਰੀਬਨ ਇਹਨਾਂ ਦੇ ਫਰੂਟ ਜਿਹੜਾ ਲੱਗਾ ਹੋਇਆ। ਅੰਜੀਰ ਦੇਸੀ ਲੱਗੀ ਹੋਈ ਹੈ, ਔਲੇ ਲੱਗੇ ਹੋਏ ਆ ਤੇ ਬਿੱਲ ਪੱਤਰ, ਬਹੁਤ ਜ਼ਿਆਦਾ ਫਰੂਟ, ਬਹੁਤ ਜ਼ਿਆਦਾ ਸਬਜ਼ੀਆਂ ਇਹਨਾਂ ਨੇ ਉਗਾਈਆਂ ਹੋਈਆਂ। ਲਠੇੜੀ ਪਿੰਡ ਆ ਰੋਪੜ ਜ਼ਿਲ੍ਹੇ ਦਾ। ਮੋਹਾਲੀ ਵੀ ਸਬਜ਼ੀ ਜਾਂਦੀ, ਜਿਹੜੀ ਨੇੜੇ ਤੇੜੇ ਆ ਉਹ ਆ ਕੇ ਲਿਜਾ ਸਕਦੇ ਆ। ਤੇ ਗੰਡੋਇਆਂ ਦੀ ਖਾਦ 'ਤੇ ਵੀ ਕੰਮ ਕਰ ਰਹੇ ਆ। ਤੇ ਆਪਾਂ ਨੂੰ ਜੀ ਇਹਨਾਂ ਦਾ ਕੰਮ ਬਹੁਤ ਸੋਹਣਾ ਲੱਗਦਾ, ਖਾਸ ਕਰ ਉਹ ਕਿਸਾਨ ਜਿਹੜਾ ਆਪਦੇ ਖੇਤਾਂ ਵਿੱਚੋਂ ਬੀਜ ਕੇ ਨਾਲੇ ਆਪ ਸ਼ੁੱਧ ਖਾਂਦਾ, ਨਾਲੇ ਦੂਜਿਆਂ ਨੂੰ ਦਿੰਦਾ, ਨਾਲੇ ਪੁੰਨ ਤੇ ਨਾਲੇ ਫਲੀਆਂ। ਜੇਕਰ ਵੀਡੀਓ ਵਧੀਆ ਲੱਗੇ, ਪਲੀਜ਼ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਛੋਟੀ ਜਿਹੀ ਵੀਡੀਓ ਬਣਾਈ ਸੀ ਇਹਨਾਂ ਦੀ, ਬਹੁਤ ਛੋਟੀ, ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿਉਂਕਿ ਦੇਖਣ ਦਾ ਮਿਲਿਆ ਪਹਿਲੀ ਵਾਰ ਇੱਥੇ ਆਪਾਂ ਵਿਜ਼ਿਟ ਕੀਤਾ ਸੀ। ਤੇ ਇਹ ਦੇਖੋ ਜੀ ਕਿੰਨੇ ਸੋਹਣੇ ਬੈਂਗਣ ਆ, ਔਲੇ ਲੱਗੇ ਹੋਏ ਆ, ਥੋੜੇ ਜਿਹੇ ਔਲੇ ਰਹਿ ਗਏ। ਤੇ ਔਲੇ ਵੈਸੇ ਵੀ ਸਿਹਤ ਵਾਸਤੇ ਵਧੀਆ ਹੁੰਦੇ ਆ। ਤੇ ਇਹ ਦੇਖੋ ਜੀ, ਇਹ ਸਪਰੇਅ ਵੀ ਆਪਦੀ ਆਪ ਤਿਆਰ ਕਰਦੇ ਆ। ਤੇ ਪੱਥਰ ਚੱਟ ਬਹੁਤ ਜ਼ਿਆਦਾ ਲੱਗਾ ਹੋਇਆ ਹੈ, ਬਿੱਲ ਪੱਤਰ ਤੇ ਸਲਾਦ ਆ, ਗੰਢ ਗੋਭੀ ਏ, ਬਹੁਤ ਸੋਹਣੀਆਂ ਸਬਜ਼ੀਆਂ, ਯਾਨੀ ਕਿ ਰੂਹ ਖੁਸ਼ ਹੋਣ ਵਾਲੀਆਂ, ਦੇਸੀ ਤਰੀਕੇ ਨਾਲ ਬਿਨਾਂ ਰੇਹ ਸਪਰੇਅ ਤੋਂ ਪਿਓਰ ਔਰਗੈਨਿਕ ਸਬਜ਼ੀਆਂ ਹੈ। ਤੁਸੀਂ ਇੱਥੋਂ ਵੀ ਖਰੀਦ ਸਕਦੇ ਹੋ। ਤੇ ਤੁਸੀਂ ਵੈਸੇ ਵੀ ਹੁਣ ਆਪਾਂ ਨੂੰ ਫੈਮਿਲੀ ਫਾਰਮਰ ਦੀ ਜ਼ਰੂਰਤ ਆ, ਨਾ ਕਿ ਫੈਮਿਲੀ ਡਾਕਟਰ ਦੀ। ਜੇਕਰ ਤੁਸੀਂ ਫੈਮਿਲੀ ਆਪਦੀ 'ਚ ਫਾਰਮਰ ਕਰ ਲਿਆ ਜਿਹੜਾ ਵਧੀਆ ਔਰਗੈਨਿਕ ਲਾਉਂਦਾ ਹੈ, ਤੇ ਤੁਹਾਨੂੰ ਮੈਨੂੰ ਲੱਗਦਾ ਕਿਸੇ ਵੀ ਦਵਾਈ ਬੂਟੀ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹ ਆਪਣੀ ਜ਼ਰੂਰਤ ਆ, ਇਹ ਆਪਣੀ ਬਹੁਤ ਜ਼ਿਆਦਾ ਨੀਡ ਆ। ਬੱਚਿਆਂ ਨੂੰ ਆਪਣੇ ਨੂੰ ਬਹੁਤ ਪ੍ਰੋਬਲਮ ਆ ਰਹੀਆਂ, ਬੱਚਿਆਂ ਨੂੰ PCOD ਹੋ ਰਿਹਾ ਕਿਉਂਕਿ ਯੂਰੀਆ ਤੇ ਆਪਾਂ ਕੈਮੀਕਲ ਜ਼ਿਆਦਾ ਕਰ ਰਹੇ ਆ।
ਤੇ ਇਹ ਦੇਖੋ ਜੀ, ਇਹਨਾਂ ਦੀਆਂ ਸਬਜ਼ੀਆਂ ਸਜਾਈਆਂ ਹੋਈਆਂ ਸੀ ਮੰਡੀ ਵਿੱਚ ਲਿਜਾਣ ਲਈ, ਤੇ ਆਪਾਂ ਵੀ ਕੁਛ ਖਰੀਦੀਆਂ ਤੇ ਬਹੁਤ ਹੀ ਸੋਹਣੀਆਂ ਲੱਗੀਆਂ। ਦੇਖ ਦੇਖ ਕੇ ਮੇਰੀ ਤਾਂ ਰੂਹ ਖੁਸ਼ ਹੋ ਗਈ, ਕਿਉਂਕਿ ਇੱਕ ਤਾਂ ਔਰਗੈਨਿਕ ਆਪਾਂ ਨੂੰ ਮਿਲਿਆ ਤੇ ਇੱਕ ਸ਼ੁੱਧ ਸਾਫ ਸੁਥਰਾ। ਤੇ ਇਹਨੂੰ ਮੈਂ ਕਹਿ ਸਕਦੀ ਹਾਂ 100% ਔਰਗੈਨਿਕ ਆ, ਕਿਉਂਕਿ ਇਹਨਾਂ ਦਾ ਟੇਸਟ ਵੀ ਬਾਜ਼ਾਰ ਦੀਆਂ ਜਿਹੜੀਆਂ ਸਬਜ਼ੀਆਂ ਆਪਾਂ ਲਿਆਉਂਦੇ ਨੇ ਰੇਹ ਸਪਰੇਅ ਵਾਲੀਆਂ, ਉਹਦੇ ਨਾਲ ਡਿਫਰੈਂਸ ਹੁੰਦਾ। ਬਾਥੂ ਆ, ਬਰੋਕਲੀ ਏ, ਸਲਾਦ ਆ, ਹਰ ਇੱਕ ਚੀਜ਼ ਤਕਰੀਬਨ ਇਹਨਾਂ ਕੋਲੋਂ ਤੁਹਾਨੂੰ ਮਿਲ ਜੇਗੀ। ਇਹ ਇਹਨਾਂ ਨੇ ਥੋੜ੍ਹੀ ਜਿਹੀ ਨਰਸਰੀ ਰੱਖੀ ਹੋਈ ਏ ਅਮਰੂਦਾਂ ਦੀ। ਤੇ ਇਹ ਦੇਖੋ ਜੀ, ਆਪਾਂ ਕੁਛ ਗਾਜਰਾਂ ਖਰੀਦੀਆਂ, ਕੁਛ ਹੋਰ ਸਮਾਨ। ਤੇ ਸਬਜ਼ੀ ਦਾ ਟੇਸਟ ਦਾ ਹੀ ਫਰਕ ਤੁਹਾਨੂੰ ਦੱਸਦਾ ਹੈ ਸਭ ਕੁਛ ਕਿ ਔਰਗੈਨਿਕ ਚੀਜ਼ ਕੀ ਹੈ ਤੇ ਕੈਮੀਕਲ ਵਾਲੀ ਕੀ ਹੈ। ਤੁਸੀਂ ਵੀ ਆਪਦੇ ਖੇਤਾਂ ਵਿੱਚ ਉਗਾ ਕੇ ਆਪਦਾ ਮੰਡੀਕਰਨ ਆਪ ਕਰੋ, ਖੁਦ ਕਰੋ ਤੇ ਫਾਇਦਾ ਇਹਦੇ ਵਿੱਚ। ਨਾਲੇ ਤੁਸੀਂ ਆਪ ਤੰਦਰੁਸਤ ਰਹੋਗੇ, ਨਾਲੇ ਦੂਜਿਆਂ ਨੂੰ ਤੰਦਰੁਸਤ ਰੱਖੋਗੇ ਤੇ ਇਹਦੀਆਂ ਅਸੀਸਾਂ ਵੀ ਬਹੁਤ ਮਿਲਣਗੀਆਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ।